ਕਿੱਦਾਂ, ਠੀਕ ਹੋ? ਰੌਲਾ ਨਹੀਂ ਪਾਉਣਾ, ਆਰਾਮ ਨਾਲ, ਕਿਉਂਕਿ ਮੈਂ ਕੁਛ ਨਹੀਂ ਕਹਿਣਾ। ਜਿਨ੍ਹਾਂ ਦਾ ਮੇਲਾ ਉਹਨਾਂ ਨੇ ਰਹਿਣ ਕੁਛ ਨਹੀਂ ਦੇਣਾ। ਜੇ ਪਿਆਰ ਨਾਲ ਸੁਣੋਗੇ, ਉੱਥੇ ਹਾਜ਼ਰੀ ਲੱਗ ਜਾਣੀ ਮੇਰੇ ਨਾਲ ਨਾਲ ਤੁਹਾਡੀ ਵੀ। ਜੇ ਰੌਲਾ ਪਾਉਂਗੇ, ਉਹਨਾਂ ਸਾਰੀ ਜ਼ਿੰਦਗੀ ਤੁਹਾਡੀ ਜ਼ਿੰਦਗੀ 'ਚ ਰੌਲਾ ਹੀ ਰੱਖਣੇ। ਮਾਲਕ ਦੇ ਦਰ ਤੇ ਬੈਠੇ ਉਹਦੇ ਨਾਮ ਦੀ ਸ਼ਰਮ ਕਰੋ, ਉਹਦਾ ਪੱਲਾ ਫੜੋ, ਉਹਦੇ ਨਾਮ ਦਾ ਆਸਰਾ ਲਓ, ਕਿਉਂਕਿ ਨਾਮ ਤੋਂ ਵੱਡੀ ਇਸ ਦੁਨੀਆ 'ਚ ਕੋਈ ਚੀਜ਼ ਨਹੀਂ। ਕਰੀਏ ਜੀ ਸ਼ੁਰੂ? ਮਾਰੋ ਜ਼ਰਾ ਤਾੜੀ ਫਿਰ ਦਾਤੇ ਦੇ ਨਾਂ ਦੀ ਇੱਕ। ਅਸੀਂ ਦਰਬਾਰ ਤੇ ਆਉਂਦੇ ਹਾਂ ਕਿ ਦਾਤਾ ਸਾਡੀ ਲਾਜ ਰੱਖੀਂ, ਸਾਨੂੰ ਆਪਣੇ ਚਰਨਾਂ ਨਾਲ ਲਾਈ ਰੱਖੀਂ, ਇਦਾਂ ਹੀ ਆਪਣੇ ਨੌਕਰ ਬਣਾਈ ਰੱਖੀਂ, ਆਪਣੀਆਂ ਗੋਲੀਆਂ ਵਿੱਚ ਸਾਡਾ ਸ਼ੁਮਾਰ ਰੱਖੀਂ। ਸੋ ਮੇਰੇ ਤੋਂ ਪਹਿਲਾਂ ਬੜੇ ਅੱਛੇ ਅੱਛੇ ਆਰਟਿਸਟ ਗਾ ਕੇ ਗਏ ਨੇ। ਯਾਸਿਰ ਅਲੀ, ਯਾਸਿਰ ਖਾਨ, ਹੁਸੈਨ, ਯਾਸਿਰ ਹੁਸੈਨ, ਇੱਕ ਵਾਰੀ ਉਹਦੇ ਵਾਸਤੇ ਤਾੜੀਆਂ ਮਾਰੋ ਦੱਬ ਕੇ। ਉਸ ਤੋਂ ਪਹਿਲਾਂ ਵੀ ਖਰੇ ਕੋਈ ਗਾ ਕੇ ਗਿਆ ਸੀ, ਕੌਣ? ਅੱਛਾ ਅੱਛਾ, ਠੀਕ ਹੈ। ਯਾਰ, ਇੱਕ ਵਾਰੀ ਸੋਨੂ ਸੀਤੋ ਵਾਲੇ ਵਾਸਤੇ ਤਾੜੀ ਮਾਰੋ ਦੱਬ ਕੇ। ਪਤਾ ਕੀ, ਤਾੜੀ ਕਿਹਾ, ਚੀਕਾਂ ਨਹੀਂ ਕਿਹਾ। ਚੀਕਾਂ ਨਾ ਮਾਰੋ, ਦਾਤਿਆਂ ਦਾ ਦਰਬਾਰ ਹੈ, ਸਾਰੀ ਜ਼ਿੰਦਗੀ ਚੀਕਾਂ ਮਾਰਦੇ ਰਹੋਗੇ। ਉਹ ਐਸੀਆਂ ਚੀਕਾਂ ਕਢਾਉਂਦਾ, ਫਿਰ ਉਹ ਦੁਨੀਆ ਨੂੰ ਨਹੀਂ ਸੁਣਦੀਆਂ, ਆਪਣੇ ਆਪ ਨੂੰ ਐਸੀਆਂ ਸੁਣਦੀਆਂ। ਉਹ ਨਾ ਮੇਰੇ ਵੱਲੋਂ ਮਾਰਦੇ ਰਹੋ ਚੀਕਾਂ, ਉਹ ਉਹ ਸੁਣ ਰਿਹਾ ਸਾਰਾ ਕੁਝ, ਉਹਨੂੰ ਪਤਾ ਲੱਗ ਰਿਹਾ ਸਾਰਾ ਕੁਝ।